ਹਰੀ ਹੋਰ ਸਾਹਿਬ ਜਿੱਤਨਕ ਬਾਦਲ ਨੂੰ ਜਿਸ ਤਰ੍ਹਾਂ ਕਰਨਾਇਕ ਕੀਤਾ ਬਸ ਬਿਲਕੁਲ ਅੱਜ ਅਸੀਂ ਜਿਹੜੀ 78ਵੀਂ ਲੋਕ ਸਭਾ ਦੀ ਚੋਣ ਹੋਈ ਹੈ ਅੰਮ੍ਰਿਤਸਰ ਤੋਂ ਜਿੱਤਨਕ ਬਾਦਲ ਨੇ ਗੁਰੂ ਮਹਾਰਾਜ ਦੇਦਰਸ਼ਨ ਦੀਆਂ ਔਰ ਸ਼ੁਕਰਾਨਾ ਕਰਨਾ ਹੈ ਕਿਉਂਕਿ ਮੈਂ ਅੱਛਾਈ ਪਰਮਾਤਮਾ ਦੇ ਕਰਤੱਪਾ ਦੇ ਅਸੀਸ ਬਾਦ ਰਾਮਦਾਸ ਜੀ ਦੀ ਔਰ ਅੱਜ ਵੀ ਉਹਨਾਂ ਦਾ ਸ਼ੁਕਰਾਨਾ ਕਰਨਾ ਹੈ ਕਿਉਂਕਿ ਅੱਜ ਬਹੁਤ ਵੱਡੀ ਤੀਜੀ ਵਾਰ ਇਹਨਾਂ ਦੀ ਮਿਹਰ ਸਤਿਗੁਰੂ ਰਾਮਦਾਸ ਜੀ ਦੇ ਕਰੋ ਇੱਕ ਤੀਸਰੀ ਬਾਲ ਜਿਹੜਾ ਇਹਨਾਂ ਸੰਗਤਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਉਹਦੇ ਵਾਸਤੇ ਬਹੁਤ ਸਾਰਾ ਸ਼ੁਕਰਾਨਾ ਹੈ। ਤਾਂ ਵਿੱਚ ਫਾਇਦਨ ਬੜੀ ਵੱਡੀ ਦੇ ਨਾਲ ਪੰਜਾਬ ਦੇ ਟਿਕਾਣੇ ਨੂੰ ਕਿਉਂਕਿ ਸੈਕੂਲਰ ਸੂਤ ਨੂੰ ਲੋਕਾਂ ਨੇ ਮਤਾ ਦਿੱਤੀ ਹੈ ਔਰ ਇਹਨਾਂ ਦੋਵਾਂ ਪਾਰਟੀਆਂ ਜਿਵੇਂ ਕਿ ਆਵਾਜ਼ੀ ਪਾਰਟੀ ਸਰਕਾਰ ਇੱਥੇ ਸੀ ਔਰ ਜਿਹੜੀ ਭਾਜਪਾ ਦੀ ਸਰਕਾਰ ਸੈਂਟਰ ਸੀ ਔਰ ਦੋਵਾਂ ਦੇ ਵਿਰੋਧ ਵਿੱਚ ਖਤਵਾ ਦਿੱਤਾ ਹੈ ਪਰ ਉਹਨਾਂ ਨੇ ਇਹ ਜਿਹੜਾ ਸੈਕੂਲਰ ਜਿਹੜੀ ਸੂਤ ਸੀ ਉਹਨੂੰ ਉਹਨਾਂ ਤਰਜੀਹ ਦਿੱਤੀ ਹੈ ਜਿਹੜੇ ਫਿਰਕਾਪਰਸ ਰੰਦੇ ਨਾਲ ਜਿਹੜੀ ਰਾਜਨੀਤੀ ਹੁੰਦੀ ਉਹਨਾਂ ਨੂੰ ਉਹਨਾਂ ਨੇ ਪੰਜਾਬ ਨੇ ਨਿਕਾਰਿਆ ਔਰ ਦੇਸ਼ ਦੇ ਵਿੱਚ ਵੀ ਜਿਹੜੀ ਇੰਡੀਆ ਲਾਈਨ ਦੀ ਸਰਕਾਰ ਜਿਹੜੀ ਹੈ ਉਹ ਬਣੇ ਪੰਜਾਬ ਨੂੰ ਸਮਾਜਿਕ ਆਰਥਿਕ ਸੰਕਟ ਫਿਰ ਵੀ ਇਹਨਾਂ ਦੇ ਕੋਈ ਮੇਲ ਵਰਗੇ ਗੰਦੇ ਗੰਦੇ ਨਹੀਂ ਦੇਖੇ ਉਹਨਾਂ ਨੇ ਝੂਠ ਝੂਠ ਬਹੁਤ ਜਿਆਦਾ ਮਾਰੇ ਸੀ ਉਹਨਾਂ ਨੇ ਇੰਨੇ ਝੂਠਾਂ ਦੇ ਨਾਲ ਬੰਦਾ ਨਹੀਂ ਜਿੱਤ ਪਾਉਂਦਾ ਤੋਂ ਇਸ ਕਰਕੇ ਹੀ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ ਲੋਕ ਪ੍ਰੇਖਾਂ ਸੀ ਔਰ ਉਸੇ ਪ੍ਰੇਖਾਂ ਨਹੀਂ ਦੇ ਕਾਰਨ ਹੀ ਲੋਕਾਂ ਨੇ ਉਹਨਾਂ ਦੇ ਵਿਰੋਧ ਚੀ ਵੋਟ ਦਿੱਤੀ ਜਿਹਨੇ ਕਿਹਾ ਲਿਬਨ ਲੱਤ ਤੋਂ ਉਹਨੂੰ ਬਾਲ ਕਰਨੀ ਪੈਲੀ ਬਿਲਕੁਲ ਗੁਰੂ ਮਹਾਰਾਜ ਦੀ ਕੀਰਤਨਾ ਜਿੰਨੇ ਵੀ ਮੁੱਦੇ ਗੁਰੂ ਨਗਰੀ ਦੇ ਉਹਨਾਂ ਸਾਰਿਆਂ ਦੇ ਉੱਤੇ ਗੱਲ ਕੀਤੀ ਜਾਏਗੀ ਔਰ ਅੱਗੇ ਨੂੰ ਵੱਧ ਯੋਰ ਲਾ ਕੇ ਅੰਮ੍ਰਿਤਸਰ ਦੇ ਕੰਮ ਜਿਹੜੇ ਉਖਰਾਏਗਾ